ਜੇ ਘਰ ਵਾਲੀ ਦੀ ਨਜ਼ਰ ਤੋਂ ਆਪਾਂ ਦੁਨੀਆ ਨੂੰ ਦੇਖਣਾ ਹੋਵੇ ਤਾਂ ਕੁਝ ਕੁ ਕੁਐਸਚਨਸ ਨੇ, ਸੋ ਤੁਸੀਂ ਉਹਨਾਂ ਦੇ ਆਨਸਰ ਦੇਣੇ ਆ। ਸੋ ਮੋਸਟਲੀ ਜਿਹੜੀਆਂ ਘਰ ਵਾਲੀਆਂ ਉਹ ਉਦਾਂ ਹੀ ਸੋਚਦੀਆਂ ਹੋਣਗੀਆਂ, ਠੀਕ ਹੈ? ਸੋ ਮੈਂ ਤੁਹਾਡੇ ਤੋਂ ਕੋਈ ਸਵਾਲ ਪੁੱਛੂੰਗਾ।
ਪੁੱਛੋ।
ਠੀਕ ਹੈ, ਤੇ ਤੁਸੀਂ ਉਹਨਾਂ ਦੇ ਜਵਾਬ ਦੇਣੇ ਆ ਵੀ ਤੁਸੀਂ ਕੀ ਸੋਚਦੇ ਹੋ।
ਹਾਂ।
ਸੋ ਪਹਿਲਾ ਕੁਐਸਚਨ ਹੈਗਾ ਕਿ ਤੁਹਾਡੀ ਨਜ਼ਰ ਤੋਂ, ਘਰ ਵਾਲੇ ਦੀ ਨਜ਼ਰ ਤੋਂ ਦੁਨੀਆ ਦਾ ਸਭ ਤੋਂ ਪਰਫੈਕਟ ਆਦਮੀ ਕਿਹੜਾ ਆ?
ਮੇਰਾ ਡੈਡ।
ਅੱਛਾ, ਤੇ ਦੁਨੀਆ ਦੀ ਸਭ ਤੋਂ ਪਰਫੈਕਟ ਔਰਤ ਕੌਣ ਆ?
ਮੇਰੀ ਮਾਂ।
ਠੀਕ ਆ, ਤੇ ਦੁਨੀਆ ਦੀ ਸਭ ਤੋਂ ਪਿਆਰੀ ਔਰਤ ਕੌਣ ਆ?
ਮੇਰੀ ਭੈਣ।
ਅੱਛਾ, ਭੈਣ। ਤੁਸੀਂ ਨਹੀਂ ਹੈਗੇ?
ਨਾ, ਉਹ ਤਾਂ ਮੈਂ ਹੀ ਆ, ਪਰ ਚਲੋ ਭੈਣ।
ਤੇ ਦੁਨੀਆ ਦੀ ਸਭ ਤੋਂ ਅਕਲਮੰਦ ਔਰਤ ਕੌਣ ਆ?
ਮੈਂ।
ਅੱਛਾ, ਅਕਲਮੰਦ ਔਰਤ ਵੀ ਤੁਸੀਂ। ਅਕਲਮੰਦ ਔਰਤਾਂ ਵੀ ਘਰ ਵਾਲੀਆਂ ਆਪ ਹੀ ਨੇ ਬਸ। ਠੀਕ ਆ, ਤੇ ਦੁਨੀਆ ਦਾ ਸਭ ਤੋਂ ਦੁਖੀ ਘਰ ਵਾਲਾ ਕਿਹੜਾ ਆ? ਦੁਖੀ ਹਸਬੈਂਡ ਕਿਹਦਾ ਹੋਊਗਾ?
ਮੇਰਾ ਭਰਾ।
ਅੱਛਾ, ਤੁਹਾਡਾ ਭਰਾ। ਠੀਕ ਆ, ਤੇ ਦੁਨੀਆ ਦੀ ਸਭ ਤੋਂ ਸੁਖੀ ਔਰਤ ਕਿਹੜੀ ਆ? ਸਭ ਤੋਂ ਸੁਖੀ ਔਰਤ?
ਮੇਰੀ ਸਹੇਲੀ।
ਅੱਛਾ, ਤੁਹਾਡੀ ਸਹੇਲੀ। ਤੁਸੀਂ ਨਹੀਂ?
ਨਾ।
ਲੈ ਵੀ ਸੁਣ ਲਓ, ਘਰ ਵਾਲੀਆਂ ਨੂੰ ਉਹਨਾਂ ਦੀਆਂ ਸਹੇਲੀਆਂ ਹੀ ਸੁਖੀ ਲੱਗਦੀਆਂ ਬਸ, ਹੈਨਾ?
ਹੈਗੀ ਆ।
ਠੀਕ ਹੈ। ਸੋ ਹੁਣ ਔਰਤ ਦਾ ਸਭ ਤੋਂ ਵੱਡਾ ਕਦਰਦਾਨ ਕੌਣ ਆ? ਲਾਈਕ ਔਰਤ ਦੀ ਸਭ ਤੋਂ ਵੱਡੀ ਕਦਰ ਕਰਨ ਵਾਲਾ?
ਸੂਟਾਂ ਵਾਲਾ।
ਸੂਟਾਂ ਵਾਲਾ? ਆਹੋ, ਉਹ ਤਾਂ ਹੈਗਾ ਹੀ ਆ। ਫਿਰ ਉਹ ਕਹਿ ਦਿੰਦਾ ਵੀ ਮੈਡਮ, ਤੁਹਾਡੇ ਤੇ ਆ ਵੀ ਕਲਰ ਸੂਟ ਕਰਦਾ, ਮੈਡਮ, ਤੁਹਾਡੇ ਤੇ ਤਾਂ ਸਾਰੇ ਕਲਰ ਸੂਟ ਕਰਦੇ ਨੇ। ਲੈ ਵੀ ਇਹ ਪੱਕਾ ਜਵਾਬ ਆ, ਸੂਟਾਂ ਵਾਲਾ ਜਿਹੜਾ ਨਾ ਉਹ ਪੱਕਾ ਕਦਰਦਾਨ ਆ।
ਸਭ ਤੋਂ ਜ਼ਿਆਦਾ ਤਾਰੀਫ ਉਹੀ ਕਰਦਾ ਨੇ, ਤੁਹਾਡੇ ਨਾਲੋਂ ਵੱਧ।
ਠੀਕ ਆ, ਤੇ ਹੁਣ ਜੇ ਆਪਾਂ ਕਹੀਏ ਵੀ ਦੁਨੀਆ ਦਾ ਸਭ ਤੋਂ ਨਿਕੰਮਾ, ਨਿਠੱਲਾ, ਖੁਦਗਰਜ, ਝੂਠਾ, ਕੰਜੂਸ, ਬੇਕਾਰ ਆਦਮੀ, ਉਹ ਕੌਣ ਆ?
ਨਾ ਹੁਣ ਆ ਵੀ ਮੈਨੂੰ ਦੱਸਣ ਦੀ ਲੋੜ ਆ? ਤੁਸੀਂ ਆਪ ਹੀ ਸਮਝੋ ਕੌਣ ਹੋ ਸਕਦਾ।
ਲੈ ਵੀ ਦੱਸੋ ਕੌਣ ਆ? ਇਹ ਕਹਿੰਦੇ ਤੁਸੀਂ ਆਪ ਹੀ ਸਮਝੋ। ਇਹ ਘਰ ਵਾਲੀਆਂ ਦੀ ਨਜ਼ਰ ਤੋਂ ਦੁਨੀਆ ਨੂੰ ਦੇਖਿਆ ਆਪਾਂ ਵੀ ਸਾਰੀਆਂ ਘਰ ਵਾਲੀਆਂ ਇਦਾਂ ਹੀ ਸੋਚਦੀਆਂ ਨੇ।
ਇਸ਼ਾਰਾ ਸਮਝੋ।
ਚਲੋ ਫਿਰ ਲਿਖੋ ਫਿਰ ਕਮੈਂਟਾਂ ਦੇ ਵਿੱਚ ਤੁਸੀਂ ਕੀ ਸੋਚਦੇ ਹੋ।